ਦਿੱਲੀ ਸਰਕਾਰ ਦੇ ਮਹਿਲਾ ਤੇ ਬਾਲ ਕਲਿਆਣ ਮੰਤਰੀ ਸੰਦੀਪ ਕੁਮਾਰ ਗਵਾ ਚੁੱਕੇ ਨੇ ਆਪਣੀ ਕੁਰਸੀ। ਇਹ ਉਹੀ ਸੰਦੀਪ ਕੁਮਾਰ ਨੇ ਜਿਨ੍ਹਾਂ ਨੇ ਸਹੁੰ ਚੁੱਕਣ ਤੋਂ ਇੱਕ ਦਿਨ ਪਹਿਲਾਂ ਦਿੱਤੇ ਇੰਟਰਵਿਊ 'ਚ ਕਿਹਾ ਸੀ ਕਿ ਉਹ ਹਰ ਰੋਜ਼ ਆਪਣੀ ਪਤਨੀ ਦੇ ਪੈਰ ਛੂੰਹਦੇ ਨੇ। ਇਤਰਾਜ਼ਯੋਗ ਸੈਕਸ ਸਕੈਂਡਲ ਸੀਡੀ ਸਾਹਮਣੇ ਆਉਣ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਸੰਦੀਪ ਕੁਮਾਰ ਨੂੰ ਮੰਤਰੀ ਅਹੁਦੇ ਤੋਂ ਲਾਹ ਦਿੱਤਾ। ਏਬੀਪੀ ਨਿਊਜ਼ ਕੋਲ ਮੌਜੂਦ ਸੀਡੀ 'ਚ ਸੰਦੀਪ ਕੁਮਾਰ ਦੋ ਔਰਤਾਂ ਨਾਲ ਇਤਰਾਜ਼ਯੋਗ ਹਾਲਤ ਵਿੱਚ ਦਿਸੇ। ਮਹਿਲਾ ਕਲਿਆਣ ਮੰਤਰੀ ਤੇ ਮਹਿਲਾਵਾਂ ਨਾਲ ਸ਼ੋਸ਼ਣ ਦੇ ਇਲਜ਼ਾਮ ਲਾਉਂਦਾ ਟੇਪ ਤੁਹਾਡੇ ਸਾਹਮਣੇ ਹੈ। ਇਸ ਸੈਕਸ ਟੇਪ ਦੀ ਸ਼ੁਰੂਆਤ ਹੁੰਦੀ ਹੈ ਇੱਕ ਕਮਰੇ ਤੋਂ। ਕਮਰੇ ਤੋਂ ਨਹੀਂ ਲੱਗਦਾ ਕਿ ਇਹ ਕਿਸੇ ਮੰਤਰੀ ਦੇ ਘਰ ਦਾ ਕਮਰਾ ਹੈ। ਕਮਰੇ 'ਚ ਬਣੀ ਸੈਲਫ ਤੇ ਕਿਤਾਬਾਂ ਨੇ। ਸੈਲਫ ਦਾ ਇੱਕ ਹਿੱਸਾ ਟੁੱਟਿਆ ਹੋਇਆ ਹੈ ਅਤੇ ਕੰਧ ਤੇ ਇੱਕ ਕੈਲੰਡਰ ਟੰਗਿਆ ਹੋਇਆ ਹੈ। ਕੈਲੰਡਰ ਤੇ ਫੋਕਸ ਇਸ ਲਈ ਕਿਉਂਕਿ ਸਕੈਂਡਲ ਨਾਲ ਜੁੜੀਆਂ ਤਸਵੀਰਾਂ 'ਚ ਇਹ ਕੈਲੰਡਰ ਅਹਿਮ ਹੋ ਸਕਦਾ ਹੈ। ਕਮਰੇ ਵਿੱਚ ਕੁਝ ਹੀ ਸਮੇਂ 'ਚ ਦਿੱਲੀ ਦੇ ਮੰਤਰੀ ਆਉਂਦੇ ਨੇ। ਉਹਨਾਂ ਦੇ ਨਾਲ ਮਹਿਲਾ ਉਮਰ ਦਰਾਜ਼ ਹੈ ਅਤੇ ਸ਼ਾਇਦ ਵਿਆਹੁਤਾ ਵੀ। ਇਸ ਤੋਂ ਅਗਲਾ ਨੌਂ ਮਿੰਟ ਦਾ ਵੀਡੀਓ ਬੇਹੱਦ ਇਤਰਾਜ਼ਯੋਗ ਹੈ ਅਤੇ ਇੱਕ ਔਰਤ ਦੀ ਗਰਿਮਾ ਦੇ ਉਲਟ, ਇਸ ਲਈ ਅਸੀਂ ਤੁਹਾਨੂੰ ਇਹ ਵੀਡੀਓ ਨਹੀਂ ਦਿਖਾ ਸਕਦੇ। ਪਰ ਇਸ ਵੀਡੀਓ ਦਾ ਆਖਰੀ ਹਿੱਸਾ, ਜਿਸ 'ਚ ਮੰਤਰੀ ਦੀ ਆਵਾਜ਼ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ, ਉਹ ਅਸੀਂ ਤੁਹਾਨੂੰ ਸੁਣਾਵਾਂਗੇ।
और ना दिन दिन में मत आया करो, ठीक है? हैं? रोड पे मतलब बोलना वोलना मत, ठीक है? और रोड वोड पे निकलते बढ़ते बोलना मत।
ਇਸ ਤੋਂ ਇਲਾਵਾ ਜੋ ਗਿਆਰਾਂ ਤਸਵੀਰਾਂ ਨੇ, ਉਹਨਾਂ ਵਿੱਚ ਸੰਦੀਪ ਕੁਮਾਰ ਕਿਸੇ ਹੋਰ ਔਰਤ ਦੇ ਨਾਲ ਨੇ। ਇਹ ਜਗ੍ਹਾ ਕਿਹੜੀ ਹੈ ਅਤੇ ਉਹ ਤਸਵੀਰਾਂ ਤੇ ਵੀਡੀਓ ਕਿਸ ਨੇ ਕੈਮਰੇ 'ਚ ਕੈਦ ਕੀਤੀਆਂ, ਉਹ ਪ੍ਰਮਾਣਿਤ ਹਨ ਜਾਂ ਨਹੀਂ, ਇਸ ਦਾ ਦਾਅਵਾ ਅਸੀਂ ਨਹੀਂ ਕਰਦੇ।